ਜੋ ਮੈਂ ਰੂਪ ਕੀਏ ਬਹੁ ਤੇਰੇ, ਅਬ ਫੁਨ ਰੂਪ ਨਾ ਹੋਈ। ਧਾਗਾ ਤੰਤ ਸਾਜ ਸਭ ਥਾਕਾ, RAM ਨਾਮ ਬਸ ਸੋਈ। ਅਬ ਮੋਹਿ ਨਾਚਨੋ ਨਾ ਆਵੈ, ਮੇਰਾ ਮਨ ਮੰਦਰੀਆ ਨਾ ਬਜਾਵੈ। ਮੇਰਾ ਮਨ ਮੰਦਰੀਆ ਨਾ ਬਜਾਵੈ। ਰਹਾਉ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ। ਕਾਮ ਚੋਲਨਾ ਭਇਆ ਹੈ ਪੁਰਾਨਾ, ਗਿਆ ਭਰਮ ਸਭ ਛੂਟੀ। ਸਭ ਭੂਤ ਏਕੈ ਕਰ ਜਾਣਿਆ, ਚੂਕੇ ਬਾਦ ਬਿਬਾਦਾ। ਕਹਿ ਕਬੀਰ ਮੈਂ ਪੂਰਾ ਪਾਇਆ, ਭਏ RAM ਪਰਸਾਦਾ। ਕਹਿ ਕਬੀਰ ਮੈਂ ਪੂਰਾ ਪਾਇਆ, ਭਏ RAM ਪਰਸਾਦਾ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਭਗਤ ਕਬੀਰ ਸਾਹਿਬ ਜੀ ਦੀ ਸ਼ਬਦਾਂ ਦੀ ਇਸ ਲੜੀ ਦੇ ਵਿੱਚੋਂ 28 ਨੰਬਰ ਸ਼ਬਦ ਹੈ, ਜਿਸ ਦਾ ਰਹਾਉ ਵਾਲਾ ਪਦਾ ਹੈ, ਅਬ ਮੋਹਿ ਨਾਚਨੋ ਨਾ ਆਵੈ, ਮੇਰਾ ਮਨ ਮੰਦਰੀਆ ਨਾ ਬਜਾਵੇ।
ਪਾਵਨ ਸ਼ਬਦ ਦੇ ਵਿੱਚ ਭਗਤ ਕਬੀਰ ਸਾਹਿਬ ਨੇ ਉਸ ਅਵਸਥਾ ਦਾ ਜ਼ਿਕਰ ਕੀਤਾ ਹੈ ਜਿਸ ਅਵਸਥਾ ਦੇ ਵਿੱਚ ਇਨਸਾਨ ਪਰਮਾਤਮਾ ਦੇ ਨਾਲ ਜੁੜ ਗਿਆ ਦੇ ਉਹਦੇ ਜੀਵਨ ਦੇ ਅੰਦਰੋਂ ਮਾਇਆ ਦੇ ਵਲਵਲੇ, ਮਾਇਆ ਦੇ ਫੁਰਨੇ ਖਤਮ ਹੋ ਗਏ। ਜੀਵਨ ਦਾ ਇੱਕ ਬਹੁਤ ਵੱਡਾ ਬਦਲਾਅ ਜਦੋਂ ਆਇਆ ਤੇ ਕਿਸ ਤਰੀਕੇ ਦੇ ਨਾਲ ਅੰਦਰ ਦੀ ਮੈਲ ਨੂੰ ਹੂੰਝ ਕੇ ਬਾਹਰ ਸੁੱਟ ਦਿੱਤਾ ਤੇ ਇੱਕ ਬੜਾ ਸੋਹਣਾ ਉੱਚਾ ਸੁੱਚਾ ਕਿਰਦਾਰ ਬਣ ਗਿਆ। ਇਸੇ ਹੀ ਲੜੀ ਦੇ ਵਿੱਚ ਹੂਬਹੂ ਇਹਦੇ ਨਾਲ ਮਿਲਦੀ ਜੁਲਦੀ ਵਿਚਾਰ ਅਸੀਂ 18 ਨੰਬਰ ਸ਼ਬਦ ਵਿਚਾਰਿਆ ਸੀ, ਜਿਸ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਨੇ ਸਾਡੇ ਸਾਹਮਣੇ ਜ਼ਿਕਰ ਕੀਤਾ ਸੀ, ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਕਥਾ ਵਾਰਤਾ ਕਹਤੇ। ਉਸ ਸ਼ਬਦ ਦੇ ਵਿੱਚ ਵੀ ਇਹੀ ਵਿਚਾਰ ਸੀ ਵੀ ਮੇਰੇ ਮਨ ਦੇ ਵਿੱਚ ਅੰਦਰ ਜਿਹੜੇ ਪਹਿਲਾਂ ਬੋਲ ਰਹੇ ਸੀ, ਜਿਹੜੇ ਮਾੜੇ ਫੁਰਨੇ ਮਾੜੇ ਖਿਆਲ ਚੱਲ ਰਹੇ ਸੀ, ਉਹ ਕਿੱਥੇ ਗਏ? ਹੁਣ ਤੇ ਕੋਈ ਵੀ ਨਹੀਂ ਸਾਹਮਣੇ ਆ ਰਿਹਾ। ਵਜਾਵਣ ਹਾਰੋ ਕਹਾਂ ਗਏ ਜਿਨੇ ਮੰਦਰ ਕੀਨਾ, ਸਾਗੀ ਸਾਖੀ ਸ਼ਬਦ ਸੁਰਤ ਨਹੀਂ ਉਪਜੈ, ਖਿੰਚ ਤੇਜ ਸਭ ਲੀਨਾ। ਹੁਣ ਇੱਥੇ ਬਖਸ਼ਿਸ਼ ਕੀਤੀ ਭਗਤ ਕਬੀਰ ਸਾਹਿਬ ਕਹਿੰਦੇ, ਅਬ ਮੋਹਿ ਨਾਚਨੋ ਨਾ ਆਵੈ। ਹੁਣ ਮੈਂ ਨੱਚਦਾ ਨਹੀਂ। ਕਿਉਂ ਨਹੀਂ ਨੱਚਦਾ? ਕਿਉਂਕਿ ਮੇਰੇ ਮਨ ਨੇ ਢੋਲਕੀ ਵਜਾਣੀ ਛੱਡ ਦਿੱਤੀ ਹੈ। ਅਬ ਮੇਰੋ ਮਨ ਮੰਦਰੀਆ ਨਾ ਵਜਾਵੇ। ਮੇਰਾ ਮਨ ਪਹਿਲਾਂ ਮਾਇਆ ਦੀ ਢੋਲਕੀ ਵਜਾ ਰਿਹਾ ਸੀ। ਹੁਣ ਨੱਚਣ ਦਾ ਭਾਵ ਕੀ ਹੈ? ਆਮ ਤੌਰ ਤੇ ਅਸੀਂ ਆਪਣੀ ਗੱਲਬਾਤ ਦੇ ਵਿੱਚ ਵੀ ਕਈ ਵਾਰ ਜਦੋਂ ਕੋਈ ਇਨਸਾਨ ਆਖੇ ਨਾ ਲੱਗੇ, ਆਪਣੀ ਮਨ ਆਈ ਕਰੇ, ਸਾਡੇ ਖਿਆਲਾਂ ਤੋਂ ਬਾਹਰ ਜਾ ਰਿਹਾ ਹੋਵੇ, ਤੇ ਅਸੀਂ ਬੜੀ ਵਾਰ ਇਹ ਆਪਣੀ ਜ਼ੁਬਾਨ ਦੇ ਵਿੱਚੋਂ ਲਫ਼ਜ਼ ਬੋਲਦੇ ਨੇ ਵੀ ਸਾਨੂੰ ਪਤਾ ਹੈ ਤੂੰ ਕਿਹਦੇ ਇਸ਼ਾਰਿਆਂ ਤੇ ਨੱਚ ਰਿਹਾ। ਹੁਣ ਇਹ ਨਹੀਂ ਵੀ ਉਹ ਨੱਚਦਾ ਫਿਰ ਰਿਹਾ, ਉਹਦਾ ਅਰਥ ਇਹ ਨਹੀਂ ਹੈ। ਉਹਦਾ ਅਰਥ ਇਹ ਹੈ ਵੀ ਤੂੰ ਕਿਹਦੀ ਗੱਲ ਮੰਨ ਰਿਹਾ ਹੈ। ਜਦੋਂ ਇੱਥੇ ਗੱਲ ਕੀਤੀ ਵੀ ਹੁਣ ਮੈਂ ਨੱਚ ਨਹੀਂ ਰਿਹਾ ਮਾਇਆ ਦੇ ਇਸ਼ਾਰਿਆਂ ਤੇ, ਭਾਵ ਜਿਹੜੇ ਮਾਇਆ ਦੇ ਫੁਰਨੇ ਮੈਨੂੰ ਪਹਿਲਾਂ ਆਪਣੇ ਇਸ਼ਾਰਿਆਂ ਤੇ ਤੋਰ ਰਹੇ ਸੀ, ਮੇਰੇ ਮਨ ਦੇ ਵਿੱਚ ਜਿਹੜਾ ਵੀ ਖਿਆਲ ਆਇਆ ਮੈਂ ਉਹੀ ਕਰ ਲੈਣਾ। ਮਨ ਦੇ ਵਿੱਚ ਖਿਆਲ ਆਇਆ ਵੀ ਝੂਠ ਬੋਲ, ਮੈਂ ਬੋਲ ਦੇਣਾ, ਮੈਂ ਉਹਦਾ ਕਦੇ ਰਿਜ਼ਲਟ ਨਹੀਂ ਵੇਖਣਾ ਵੀ ਕੀ ਨਿਕਲੇਗਾ। ਮਨ ਦੇ ਵਿੱਚ ਖਿਆਲ ਆਇਆ ਲੋਭ ਕਰ, ਮੈਂ ਲੋਭੀ ਬਣ ਗਿਆ। ਕਿਸੇ ਦਾ ਮਾੜਾ ਕਰਨਾ ਮੈਂ ਕਰ ਦਿੱਤਾ। ਮੈਂ ਕਦੇ ਰੰਚਕ ਮਾਤਰ ਇਹ ਨਹੀਂ ਸੋਚਿਆ ਵੀ ਇਹਦਾ ਰਿਜ਼ਲਟ ਨਿਕਲ ਕੇ ਕੀ ਆਏਗਾ। ਮੈਂ ਮਨ ਨੇ ਢੋਲਕੀ ਵਜਾਈ। ਹੁਣ ਢੋਲਕੀ ਵਜਾਉਣ ਦਾ ਭਾਵ ਮਨ ਦੇ ਵਿੱਚ ਜਿਹੜੇ ਫੁਰਨੇ ਸੀ ਉਹ ਫੁਰਨੇ ਉੱਠੇ, ਤੇ ਜਿੱਦਾਂ ਜਿੱਦਾਂ ਮਨ ਦੇ ਵਿੱਚੋਂ ਖਿਆਲ ਆਉਂਦਾ ਗਿਆ ਮੈਂ ਉੱਦਾਂ ਉੱਦਾਂ ਕਰਦਾ ਗਿਆ।
ਸਮਝ ਨਹੀਂ ਸੀ, ਗਿਆਨ ਨਹੀਂ ਸੀ। ਬਖਸ਼ਿਸ਼ ਹੋਈ, ਮੇਰੇ ਅੰਦਰ ਗਿਆਨ ਆਇਆ, ਰੋਸ਼ਨੀ ਆਈ। ਜਿੱਦਾਂ ਹੀ ਮੇਰੇ ਅੰਦਰ ਰੋਸ਼ਨੀ ਆਈ, ਮੇਰਾ ਜੀਵਨ ਬਦਲ ਗਿਆ। ਸ਼ਬਦ ਨਾਲ ਜੋੜੀਏ, ਦੇਖੋ ਭਾਈ ਗਿਆਨ ਕੀ ਆਈ ਆਂਧੀ। ਹੁਣ ਇਹ ਤੇ ਸਮਝਣਾ ਪਏਗਾ ਨਾ ਵੀ ਮਨ ਕਿਉਂ ਬਦਲ ਗਿਆ, ਕਿਵੇਂ ਬਦਲ ਗਿਆ ਜੀ ਅਚਾਨਕ ਤੋਂ, ਤੇ ਇਹ ਬਦਲਦਾ ਕਿਵੇਂ ਹੈ। ਦੂਜਾ ਸ਼ਬਦ ਆਪਾਂ ਨਾਲ ਜੋੜ ਲੈਂਦੇ ਹਾਂ, ਭਗਤ ਬਾਣੀ ਵਿੱਚੋਂ ਹੀ ਹੈ, ਭਗਤ ਕਬੀਰ ਸਾਹਿਬ ਦਾ ਸ਼ਬਦ ਹੈ। ਉਹ ਕਹਿੰਦੇ ਦੇਖੋ ਭਾਈ ਗਿਆਨ ਕੀ ਆਈ ਆਂਧੀ, ਐ ਲੋਕੋ ਮੇਰੇ ਅੰਦਰ ਗਿਆਨ ਦੀ ਹਨੇਰੀ ਆ ਗਈ, ਚਾਨਣ ਆ ਗਿਆ, ਸਮਝ ਆ ਗਈ। ਤੇ ਸਮਝ ਕਦੋਂ ਆਈ? ਜਦੋਂ ਮੇਰਾ ਮਿਲਾਪ ਹੋਇਆ। ਸਭੈ ਉਡਾਨੀ ਭਰਮ ਕੀ ਟਾਟੀ, ਰਹਿ ਨਾ ਮਾਇਆ ਬਾਂਧੀ। ਤੁਸੀਂ ਵੇਖੋ ਵੀ ਜਦੋਂ ਹਨੇਰੀ ਆਉਂਦੀ ਹੈ ਤੇ ਹਨੇਰੀ ਆਈ ਤੇ ਹਨੇਰੀ ਦੇ ਨਾਲ ਜਿਹੜੇ ਕੱਖ ਸਨ ਜਾਂ ਕੂੜਾ ਕਰਕਟ ਸੀ, ਸਭ ਉੱਡਿਆ ਫਿਰਦਾ ਨਾਲ ਨਾਲ। ਜਦੋਂ ਜੀਵਨ ਦੇ ਵਿੱਚ ਗਿਆਨ ਦੀ ਹਨੇਰੀ ਆਉਂਦੀ ਹੈ ਨਾ, ਤੇ ਜੀਵਨ ਦੇ ਵਿੱਚ ਉਹ ਵਹਿਮ, ਭਰਮ, ਗਲਤ ਆਦਤਾਂ, ਮਾੜਾ ਸੁਭਾਅ ਸਭ ਕੁਝ ਬਾਹਰ ਚਲਿਆ ਜਾਂਦਾ। ਜਿਹੜੀਆਂ ਚੀਜ਼ਾਂ ਨੂੰ ਸਾਂਭ ਸਾਂਭ ਕੇ ਘਰ ਰੱਖਦੇ ਰਹੇ, ਜਿਹੜੀਆਂ ਚੀਜ਼ਾਂ ਨੂੰ ਅੰਦਰ ਬੜਾ ਕੀਮਤੀ ਸਮਝ ਕੇ ਰੱਖਦੇ ਰਹੇ, ਜਿਸ ਦਿਨ ਸਮਝ ਆਈ, ਜਿਸ ਦਿਨ ਗਿਆਨ ਆਇਆ, ਉਹ ਸਾਰੀਆਂ ਕੱਢ ਕੇ ਬਾਹਰ ਮਾਰ ਦਿੱਤੀਆਂ। ਜਦੋਂ ਤੱਕ ਨਹੀਂ ਸੀ ਸਮਝ ਨਹੀਂ ਸੀ। ਜਿਸ ਦਿਨ ਸਮਝ ਆ ਗਈ ਉਸ ਦਿਨ ਥੋੜ੍ਹੀ ਰੱਖਦੇ ਆ। ਸਾਡੇ ਜੀਵਨ ਦੇ ਵਿੱਚ ਵੀ ਜਿਸ ਦਿਨ ਗਿਆਨ ਆ ਗਿਆ, ਜਿਸ ਦਿਨ ਸਮਝ ਆ ਗਈ, ਬੜੀ ਵਾਰ ਤੁਸੀਂ ਵੇਖੋ ਵੀ ਅਸੀਂ ਜਦੋਂ ਗੁਰੂ ਦੇ ਨੇੜੇ ਨਹੀਂ ਸੀ ਜਾਂ ਬਾਣੀ ਦੀ ਸਮਝ ਨਹੀਂ ਸੀ, ਤੇ ਬੜੇ ਸਾਰੇ ਕਰਮ ਅਸੀਂ ਫੋਕੇ ਇਦਾਂ ਦੇ ਕਰਦੇ ਰਹੇ ਜਿਨ੍ਹਾਂ ਨੂੰ ਅੱਜ ਸੋਚ ਕੇ ਸਾਨੂੰ ਹੱਸੀ ਵੀ ਆਉਂਦੀ ਵੀ ਅਸੀਂ ਕਰਦੇ ਕੀ ਰਹੇ ਸੀ। ਜੀਵਨ ਉਹੀ ਹੈ, ਹੱਥ ਪੈਰ ਵੀ ਉਹੀ ਨੇ, ਸਾਰਾ ਕੁਝ ਉਹੀ ਹੈ। ਜਿੱਦਾਂ ਜਿੱਦਾਂ ਅਸੀਂ ਬਾਣੀ ਦੇ ਨੇੜੇ ਹੋ ਰਹੇ ਹਾਂ, ਔਰ ਇਹ ਵਾਪਰਦਾ ਹੈ, ਸਾਰਿਆਂ ਦੇ ਨਾਲ ਵਾਪਰਦਾ ਹੈ। ਗੁਰੂ ਕਿਰਪਾ ਕਰੇ ਜੇ ਅਸੀਂ ਇਦਾਂ ਹੀ ਜੁੜੇ ਰਹੇ ਨਾ, ਤੇ ਅੱਜ ਤੋਂ ਜਦੋਂ ਇਹ ਸਫ਼ਰ ਹੈ ਇੱਕ ਬਾਣੀ ਨੂੰ ਪੜ੍ਹਨ ਦਾ, ਵਿਚਾਰਨ ਦਾ ਨਾ, ਇੱਕ ਸਫ਼ਰ ਹੈ। ਜਦੋਂ ਇਸ ਸਫ਼ਰ ਦੇ ਨਾਲ ਅਸੀਂ ਜੁੜਦੇ ਗਏ, ਜੁੜਦੇ ਗਏ, ਜੁੜਦੇ ਰਹੇ ਨਾ, ਤੇ ਕੁਝ ਸਮਾਂ ਬਾਅਦ ਇਹ ਸਮਝ ਆਏਗੀ ਜਿਹੜਾ ਹੁਣ ਤੱਕ ਅਸੀਂ ਕਰ ਰਹੇ ਹਾਂ ਇਹ ਵੀ ਕੋਈ ਬਹੁਤਾ ਚੰਗਾ ਨਹੀਂ ਸੀ। ਹੁਣ ਜਿਸ ਦਿਨ ਗਿਆਨ ਆਇਆ ਤੇ ਅੱਜ ਸਾਨੂੰ ਉਹਨਾਂ ਕਰਮਾਂ ਨੂੰ ਵੇਖਦਿਆਂ ਹੋਇਆਂ ਹਾਸਾ ਆਉਂਦਾ ਕਿ ਅਸੀਂ ਕਰਦੇ ਕੀ ਰਹੇ ਸੀ। ਅੱਜ ਗਿਆਨ ਆਇਆ ਤੇ ਚੰਗੇ ਪਾਸੇ ਜੁੜ ਗਏ।
ਜਿਨ੍ਹਾਂ ਨੂੰ ਸਮਝ ਨਹੀਂ ਹੈ, ਜਿਨ੍ਹਾਂ ਨੂੰ ਗਿਆਨ ਨਹੀਂ, ਉਹਨਾਂ ਦੇ ਵੱਲ ਵੇਖ ਕੇ ਤਰਸ ਵੀ ਆਉਂਦਾ ਵੀ ਇਹਨਾਂ ਨੂੰ ਪਤਾ ਨਹੀਂ ਲੱਗਾ ਹਜੇ। ਆਏਗਾ ਉਦੋਂ ਜਦੋਂ ਨੇੜਤਾ ਵਧੀ। ਦੇਖੋ ਭਾਈ, ਗਿਆਨ ਕੀ ਆਈ ਆਂਧੀ, ਸਭੈ ਉਡਾਨੀ ਭਰਮ ਕੀ ਟਾਟੀ। ਜਿਹੜਾ ਵਹਿਮ ਸੀ, ਭਰਮ ਸੀ, ਸਭ ਖਤਮ ਹੋ ਗਿਆ। ਰਹਿ ਨਾ ਮਾਇਆ ਬਾਂਦੀ। ਜਿਹੜੀ ਮਾਇਆ ਮੇਰੇ ਅੰਦਰ ਸੀ ਉਹ ਖਤਮ ਹੋ ਗਈ। ਮਾਇਆ ਨੇ ਘਰ ਬਣਾਇਆ ਹੋਇਆ ਸੀ। ਦੁਚਿੱਤੇ ਕੀ ਦੋਏ ਥੂਮ ਗਿਰਾਨੀ। ਦੁਚਿੱਤੀ ਸੀ ਮੇਰੇ, ਜਦੋਂ ਤੱਕ ਗਿਆਨ ਨਹੀਂ ਸੀ ਤੇ ਦੁਚਿੱਤੀ ਸੀ। ਦੁਚਿੱਤੀ ਦਾ ਭਾਵ ਦੁਬਿਧਾ। ਸਤ ਸੰਗਤ, ਦੁਬਿਧਾ ਬਹੁਤ ਮਾੜੀ ਹੈ। ਦੁਬਿਧਾ ਦੇ ਵਿੱਚ ਪਿਆ ਨਾ ਅਸੀਂ ਪਾਰ ਨਹੀਂ ਹੋ ਸਕਦੇ। ਜਦੋਂ ਗਿਆਨ ਆਇਆ ਤੇ ਦੁਬਿਧਾ ਖਤਮ ਹੋ ਗਈ। ਦੁਚਿੱਤੇ ਕੀ ਦੋਇ ਥੂਮ ਗਿਰਾਨੀ, ਮੋਹ ਬਲੇਂਡਾ ਟੂਟਾ। ਹੁਣ ਇੱਕ ਮਾਇਆ ਨੇ ਮੇਰੇ ਅੰਦਰ ਘਰ ਬਣਾਇਆ ਹੋਇਆ ਸੀ। ਹੁਣ ਉਹ ਤਸਵੀਰ ਕਿੰਨੀ ਸੋਹਣੀ ਬਿਆਨ ਕੀਤੀ ਭਗਤ ਕਬੀਰ ਸਾਹਿਬ, ਕਹਿੰਦੇ ਵੀ ਮਾਇਆ ਨੇ ਘਰ ਬਣਾਇਆ ਹੋਇਆ ਸੀ, ਦੁਚਿੱਤੀ ਦੀਆਂ ਦੋ ਥੰਬੀਆਂ ਸਨ। ਹੁਣ ਜੇ ਝੌਂਪੜਾ ਪਾਣਾ ਹੋਵੇ ਤੇ ਦੋ ਥੰਬੀਆਂ ਪਾਣੀਆਂ ਪੈਣਗੀਆਂ ਨਾ। ਦੋ ਥੰਬੀਆਂ ਦੁਚਿੱਤੀ ਦੀਆਂ ਸਨ। ਮੋਹ ਬਲੇਂਡਾ ਟੁੱਟਾ, ਉਹਦੇ ਵਿਚਕਾਰ ਦੋਵੇਂ ਥੰਬੀਆਂ ਨੂੰ ਜੋੜਨ ਦੇ ਵਾਸਤੇ ਜਿਹੜਾ ਉੱਪਰ ਡੰਡਾ ਰੱਖਿਆ ਸੀ ਉਹ ਮੋਹ ਦਾ ਸੀ। ਤ੍ਰਿਸ਼ਨਾ ਛਾਨ ਪਰੀ ਧਰੇ ਉੱਪਰ, ਉਹਦੇ ਉੱਪਰ ਤ੍ਰਿਸ਼ਨਾ ਦੀ ਛਪਰੀ ਪਾਈ ਹੋਈ ਸੀ। ਜਿੱਦਾਂ ਹਨੇਰੀ ਆਈ ਸਭ ਕੁਝ ਡਿੱਗ ਗਿਆ, ਮੋਹ ਵੀ ਡਿੱਗ ਗਿਆ, ਤ੍ਰਿਸ਼ਨਾ ਵੀ ਡਿੱਗ ਗਈ। ਦੁਰਮਤ ਭਾਂਡਾ ਫੁੱਟਾ, ਜਿਹੜਾ ਭੈੜੀ ਮਤ ਵਾਲਾ ਭਾਂਡਾ ਸੀ ਨਾ ਉਹ ਫੁੱਟ ਗਿਆ, ਖਤਮ ਹੋ ਗਿਆ। ਹੁਣ ਇਹਨੂੰ ਸਮਝੋ ਜਿਹੜਾ ਰਹਾਉ ਵਾਲਾ ਪਦਾ ਸੀ, ਅਬ ਮੋਹਿ ਨਾਚਨੋ ਨਾ ਆਵੇ। ਨੱਚਣਾ ਕਿਉਂ ਨਹੀਂ ਆਉਂਦਾ? ਕਿਉਂਕਿ ਗਿਆਨ ਆ ਗਿਆ ਭਾਈ, ਸਮਝ ਆ ਗਈ। ਪਹਿਲਾਂ ਬਥੇਰੀਆਂ ਠੱਗੀਆਂ ਕਰ ਲਈਆਂ, ਬਥੇਰਾ ਲੋਭ ਲਾਲਚ ਕਰ ਲਿਆ, ਹੁਣ ਨਹੀਂ। ਹੁਣ ਤੇ ਜਿਵੇਂ ਗੁਰੂ ਨੇ ਕਹਿਣਾ ਉਵੇਂ ਕਰਨਾ। ਜਦੋਂ ਤੱਕ ਨਹੀਂ ਸਮਝ ਸੀ ਉਦੋਂ ਤੱਕ ਭਾਵੇਂ ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰੂ ਨੂੰ ਮਿਲਣ ਤੋਂ ਪਹਿਲਾਂ ਬੜੇ ਭਰਮਣ ਕਰ ਲਏ, ਗੁਰੂ ਅੰਗਦ ਸਾਹਿਬ ਭਾਈ ਲਹਿਣਾ ਦੇ ਰੂਪ ਦੇ ਵਿੱਚ ਬੜੇ ਦੇਵੀ ਦਰਸ਼ਨ ਕਰ ਲਏ, ਬੜਾ ਭਟਕ ਲਏ। ਜਿਸ ਦਿਨ ਸਮਝ ਆ ਗਈ ਉਸ ਦਿਨ ਉਹੀ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਆਪ ਉਪਦੇਸ਼ ਕਰਦੇ ਨੇ, ਸਾਨੂੰ ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ ਕਿਉਂ ਨਾ ਮਰੀਜੈ ਰੋਏ। ਵੀ ਮੈਨੂੰ ਤੇ ਹੁਣ ਕੇਵਲ ਤੇ ਕੇਵਲ ਰੱਬ ਦਾ ਆਸਰਾ ਹੋਏਗਾ, ਕਿਸੇ ਨੂੰ ਕਿਸੇ ਦਾ ਆਸਰਾ ਮੈਨੂੰ ਨਹੀਂ ਹੈ ਕਿਸੇ। ਸਮਝ ਆ ਗਈ, ਪਹਿਲਾਂ ਨਹੀਂ ਸੀ ਤੇ ਬੜਾ ਕੁਝ ਕਰਦੇ ਰਹੇ।
ਇਸ ਗੱਲ ਦਾ ਪਛਤਾਵਾ ਨਹੀਂ ਹੈ, ਇਸ ਗੱਲ ਦੀ ਖੁਸ਼ੀ ਹੈ ਵੀ ਅੱਗੇ ਵਾਸਤੇ ਚੰਗਾ ਰਾਹ ਮਿਲ ਗਿਆ। ਪਿੱਛੇ ਕੀ ਕੀਤਾ ਉਹਦਾ ਬਿਲਕੁਲ ਪਛਤਾਵਾ ਨਹੀਂ। ਸਾਹਿਬ ਨੇ ਬਖਸ਼ਿਸ਼ ਕੀਤੀ, ਅਬ ਮੋਹਿ ਨਾਚਨੋ ਨਾ ਆਵੈ, ਮੇਰਾ ਮਨ ਮੰਦਰੀਆ ਨਾ ਬਜਾਵੇ। ਮਨ ਕੋਈ ਮਾੜੇ ਫੁਰਨੇ ਨਹੀਂ ਆ ਰਹੇ, ਮੈਨੂੰ ਕੋਈ ਇਸ਼ਾਰਾ ਨਹੀਂ ਕਰ ਰਿਹਾ ਵੀ ਇਹ ਵੀ ਕਰ, ਇਹ ਵੀ ਕਰ, ਸਗੋਂ ਚੰਗੇ ਵਾਲੇ ਪਾਸੇ ਮੈਨੂੰ ਪ੍ਰੇਰ ਰਿਹਾ ਹੈ। ਇਹ ਸੀ ਰਹਾਉ ਵਾਲਾ ਪਦਾ। ਪਹਿਲੇ ਪਦੇ ਨਾਲ ਜੁੜੀਏ। ਜੋ ਮੈਂ ਰੂਪ ਕੀਏ ਬਹੁ ਤੇਰੇ, ਅਬ ਫੁਨ ਰੂਪ ਨਾ ਹੋਈ। ਪਹਿਲਾਂ ਮੈਂ ਬੜੇ ਰੂਪ ਧਾਰਨ ਕੀਤੇ, ਹੁਣ ਨਹੀਂ ਹੁੰਦੇ ਉਹ। ਕਿਹੜੇ ਰੂਪ? ਅਸੀਂ ਇੱਕ ਸ਼ਬਦ ਵਿਚਾਰਿਆ ਸੀ ਪਿਛਲੇ ਦੀਵਾਨਾਂ ਦੇ ਵਿੱਚ, ਜਿਹਦੇ ਵਿੱਚ ਮਹਾਰਾਜ ਨੇ ਇਨਸਾਨ ਦੇ ਰੂਪ ਦੇ ਵਿੱਚ ਹੋਣ ਤੋਂ ਬਾਵਜੂਦ ਕਿਹੜੇ-ਕਿਹੜੇ ਰੂਪ ਧਾਰਨ ਕਰਕੇ ਬੰਦਾ ਘੁੰਮਦਾ। ਜੂਨ ਇਨਸਾਨ ਦੀ ਹੈ, ਪਰ ਇਨਸਾਨ ਦੀ ਜੂਨ ਹੋਣ ਤੋਂ ਬਾਅਦ ਵੀ ਸਰੀਰ ਉਹੀ ਹੈ, ਪਰ ਇਹ ਬੜੇ ਰੂਪ ਬਦਲਦਾ ਹੈ। ਬਾਰ-ਬਾਰ ਉਹ ਰੂਪ ਬਦਲ ਬਦਲ ਕੇ ਹਰ ਰੂਪ ਦੇ ਵਿੱਚ ਜਿੱਦਾਂ ਦੀ ਬੰਦੇ ਦੀ ਸੋਚ ਉੱਦਾਂ ਦਾ ਬੰਦੇ ਦਾ ਰੂਪ ਹੋ ਜਾਂਦਾ ਹੈ ਬਾਣੀ ਦੇ ਮੁਤਾਬਕ। ਉੱਥੇ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਜਦੋਂ ਬੰਦੇ ਦੇ ਅੰਦਰ ਲੋਭ ਹੈ ਨਾ, ਲੋਭ, ਲੋਭ ਦੇ ਵਸ ਹੋ ਕੇ ਨੱਚ ਰਿਹਾ, ਤੇ ਫਿਰ ਇਹ ਇਨਸਾਨ ਨਹੀਂ ਹੈ। ਬਾਣੀ ਕਹਿੰਦੀ ਫਿਰ ਇਹ ਕੁੱਤੇ ਦੀ ਜੂਨ ਹੰਢਾ ਰਿਹਾ, ਇਹਦੇ ਉੱਤੇ ਭਰੋਸਾ ਨਹੀਂ ਇਹ ਕਿੱਥੇ ਕੀ ਕਰ ਜਾਏ। ਇਹਦਾ ਕੋਈ ਯਕੀਨ ਨਹੀਂ। ਜਦੋਂ ਬੰਦੇ ਦੇ ਅੰਦਰ ਲੋਭ ਪ੍ਰਬਲ ਹੋ ਗਿਆ ਤੇ ਲੋਭ ਦੇ ਵਸ ਹੋ ਕੇ ਬੜੇ ਮਾੜੇ ਕਰਮ ਕਰਦਾ ਰਿਹਾ ਮੈਂ, ਉਹ ਰੂਪ ਧਾਰਨ ਕਰ ਲਿਆ ਮੈਂ। ਜਦੋਂ ਇਹ ਕਾਮ ਦੇ ਵਸ ਹੋ ਗਿਆ ਤੇ ਇਹਨੇ ਹਾਥੀ ਦਾ ਰੂਪ ਧਾਰਨ ਕਰ ਲਿਆ। ਜਦੋਂ ਇਹ ਲਾਲਚੀ ਹੋ ਗਿਆ ਤੇ ਇਹਨੇ ਉਹ ਰੂਪ ਧਾਰਨ ਕਰ ਲਿਆ। ਜਿੱਦਾਂ ਜਿੱਦਾਂ ਦੇ ਖਿਆਲ ਮਨ ਦੇ ਵਿੱਚ ਆਂਦੇ ਗਏ, ਉਦਾਂ ਉਦਾਂ ਦੇ ਰੂਪ ਬਣਾਉਂਦਾ ਗਿਆ। ਪਰ ਭਗਤ ਕਬੀਰ ਸਾਹਿਬ ਕਹਿੰਦੇ ਹੁਣ ਨਹੀਂ, ਹੁਣ ਮੈਂ ਚਾਹ ਕੇ ਵੀ ਉਦਾਂ ਦਾ ਨਹੀਂ ਬਣ ਸਕਦਾ। ਜੋ ਮੈਂ ਰੂਪ ਕੀਏ ਬਹੁਤ ਤੇਰੇ, ਮੈਂ ਮੰਨਦਾ ਵੀ ਮੈਂ ਬੜੇ ਸਾਰੇ ਕੀਤੇ। ਇਹ ਗੱਲ ਸਾਡੀ ਚੱਲ ਰਹੀ ਹੈ, ਭਗਤ ਕਬੀਰ ਸਾਹਿਬ ਜੀ ਨੇ ਸਾਡੀ ਚੱਲ ਰਹੀ ਹੈ, ਬੜਾ ਕੁਝ ਕੀਤਾ, ਪਰ ਹੁਣ ਕੋਈ ਮੈਨੂੰ ਕਵੇ ਨਾ ਇਹ ਸਾਰਾ ਕਰ, ਹੁਣ ਨਹੀਂ ਹੁੰਦਾ। ਬੜੀਆਂ ਬੇਈਮਾਨੀਆਂ ਕੀਤੀਆਂ, ਬੜੀਆਂ ਠੱਗੀਆਂ ਮਾਰੀਆਂ, ਜਦੋਂ ਤੱਕ ਨਹੀਂ ਸੀ ਸਮਝ ਨਹੀਂ ਸੀ।
ਸੱਜਣ ਠੱਗ ਜਿਹੜਾ ਠੱਗੀਆਂ ਮਾਰਦਾ ਰਿਹਾ, ਉਹਨੂੰ ਬਾਅਦ ਚ ਕਹੇ ਵੀ ਕਰ ਲੈ, ਕਹਿੰਦਾ ਹੁਣ ਨਹੀਂ ਹੋਏਗਾ, ਹੁਣ ਨਹੀਂ ਕਰ ਸਕਦਾ, ਕਿਉਂਕਿ ਪਹਿਲਾਂ ਰਾਹ ਦੱਸਣ ਵਾਲਾ ਕੋਈ ਨਹੀਂ ਸੀ। ਤੇ ਮੈਂ ਉਸ ਖੂਹ, ਜਿਹੜੀ ਗੱਲ ਆਪਾਂ ਕੱਲ ਵਿਚਾਰੀ ਸੀ ਨਾ, ਕੂਪ ਪਰਿਓ ਜੈਸੇ ਦਾਦਰਾ ਕਛ ਦੇਸ ਵਿਦੇਸ਼ ਨਾ ਬੂਝ, ਤੇ ਮੈਨੂੰ ਉਸ ਖੂਹ ਦੇ ਵਿੱਚੋਂ ਕੱਢ ਕੇ ਸਮੁੰਦਰ 'ਚ ਬਿਠਾ ਦਿੱਤਾ, ਤੇ ਮੈਂ ਫਿਰ ਕਿਉਂ ਉੱਥੇ ਜਾਵਾਂ? ਮੇਰੀ ਹਾਲਤ ਤੇ ਖੂਹ ਦੇ ਡੱਡੂ ਵਰਗੀ ਸੀ ਨਾ। ਐਸੇ ਮੇਰਾ ਮਨ ਵਿਖਿਆ ਬਿਮੋਹਿਆ ਕਛ ਆਰਾ ਪਾਰ ਨਾ ਸੂਝ। ਗੁਰੂ ਨੇ ਕਿਰਪਾ ਕੀਤੀ, ਖੂਹ ਦੇ ਵਿੱਚੋਂ ਕੱਢ ਕੇ ਸਮੁੰਦਰ ਦੇ ਵਿੱਚ ਬਿਠਾ ਦਿੱਤਾ, ਤੇ ਇੰਨਾ ਵਿਸ਼ਾਲ ਹੈ ਤੇ ਮੇਰੀ ਮੱਤ ਮਾਰੀ ਹੈ, ਮੈਂ ਫਿਰ ਦੁਬਾਰਾ ਖੂਹ ਦੇ ਵਿੱਚ ਡਿੱਗਾਂ ਜਾ ਕੇ? ਮੈਂ ਨਹੀਂ ਜਾਂਦਾ, ਮੈਂ ਉਸ ਪਾਸੇ ਜਾਂਦਾ ਹੀ ਨਹੀਂ ਹੁਣ। ਜੋ ਮੈਂ ਰੂਪ ਕੀਏ ਬਹੁ ਤੇਰੇ, ਅਬ ਫੁਨ ਰੂਪ ਨਾ ਹੋਈ। ਫੁਨ ਦਾ ਅਰਥ ਹੈ ਮੁੜ ਕੇ, ਫਿਰ ਦੁਬਾਰਾ ਮੈਂ ਉਦਾਂ ਦਾ ਨਹੀਂ ਬਣਨਾ ਚਾਹੁੰਦਾ ਜਿੱਦਾਂ ਦਾ ਮੈਂ ਪਹਿਲਾਂ ਸੀ। ਤਾਗਾ ਤੰਤ ਸਾਜ ਸਭ ਥੱਕ, ਮੇਰੇ ਅੰਦਰ ਦਾ ਜਿਹੜਾ ਧਾਗ, ਮੋਹ ਦਾ ਧਾਗਾ ਸੀ, ਜਿਹੜਾ ਸਾਜ਼ ਮੇਰੇ ਅੰਦਰ ਵੱਜ ਰਿਹਾ ਸੀ, ਉਹ ਥੱਕ ਗਿਆ, ਟੁੱਟ ਗਿਆ। ਹੁਣ ਕੀ ਹੈ? RAM ਨਾਮ ਬਸ ਹੋਈ। ਹੁਣ ਤੇ ਇੱਕੋ ਹੀ ਹੈ, ਨਾ ਮੋਹ ਹੈ ਨਾ ਲਾਲਚ ਹੈ, ਕੁਝ ਨਹੀਂ ਹੈ। ਮੋਹ ਦਾ ਧਾਗਾ ਟੁੱਟ ਗਿਆ ਉਹਨਾਂ ਅੰਦਰ, ਤੇ ਹੁਣ ਤੇ ਇੱਕੋ ਹੀ ਹੈ ਮੇਰੇ ਅੰਦਰ ਬਸ, ਕੀ? RAM ਨਾਮ, ਪਰਮਾਤਮਾ ਦਾ ਨਾਮ ਹੈ ਬਸ। ਮਾੜੇ ਖਿਆਲ, ਮਾੜੇ ਫੁਰਨੇ ਸਭ ਖਤਮ ਹੋ ਗਏ। ਮੈਂ ਸਭ ਕੁਝ ਗੁਰੂ ਨੂੰ ਵੇਚ ਦਿੱਤਾ, ਸਭ ਕੁਝ ਗੁਰੂ ਦੇ ਬਚਨਾਂ ਦੇ ਖਾਤਰ ਮੈਂ ਆਪਣਾ ਆਪਾ ਵੇਚ ਦਿੱਤਾ। ਸਤਿਗੁਰੂ ਦੀ ਬਾਣੀ ਦਾ ਅਸੀਂ ਗੁਰੂ ਅਰਜਨ ਸਾਹਿਬ ਦਾ ਬਚਨ ਪੜ੍ਹਦੇ ਹਾਂ ਨਾ, ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਗੁਰੂ ਦੇ ਬਚਨ ਮੈਨੂੰ ਬੜੇ ਸੋਹਣੇ ਲੱਗੇ। ਉਹ ਇਹ ਬੜੀ ਪਿਆਰੀ ਬਾਣੀ ਦੀ ਕਲਾ ਹੈ ਸਤਿਗੁਰੂ ਦੀ ਸਮਝਾਉਣ ਦੀ। ਮਹਾਰਾਜ ਕਹਿੰਦੇ ਮੈਂ ਗੁਰੂ ਦੇ ਕੋਲ ਗਿਆ, ਗੁਰੂ ਦੇ ਬਚਨ ਮੈਨੂੰ ਬੜੇ ਪਿਆਰੇ ਲੱਗੇ, ਬੜੇ ਸੋਹਣੇ ਲੱਗੇ, ਤੇ ਮੈਂ ਕਿਹਾ ਇਹ ਬਚਨਾਂ ਨੂੰ ਮੈਂ ਅਪਣਾ ਲਵਾਂ, ਤੇ ਗੁਰੂ ਨੇ ਕਿਹਾ ਮੁੱਲ ਲੱਗੇਗਾ। ਬਚਨ ਤੇ ਤੈਨੂੰ ਮੈਂ ਦੇ ਦਾਂ, ਇਹਦਾ ਮੁੱਲ ਲੱਗੇਗਾ, ਇਹਦਾ ਮੁੱਲ ਤਾਰਨਾ ਪਏਗਾ। ਤੇ ਮਹਾਰਾਜ ਕਹਿੰਦੇ ਮੁੱਲ ਕੀ ਹੈ? ਸਤਿਗੁਰੂ ਕਹਿੰਦੇ ਤੇਰਾ ਆਪਣਾ ਵਜੂਦ, ਤੇਰਾ ਆਪਣਾ ਵਜੂਦ ਇਹਦਾ ਮੁੱਲ ਹੈ, ਆਪਾ ਵੇਚਦਾ ਤੇ ਗੁਰੂ ਦਾ ਸ਼ਬਦ ਲੈ ਜਾ। ਉੱਥੇ ਪਾਤਸ਼ਾਹ ਜੀ ਕਹਿੰਦੇ ਮੈਨੂੰ ਸੌਦਾ ਬੜਾ ਚੰਗਾ ਲੱਗਾ ਏ।
ਬੜਾ ਪਿਆਰਾ ਖਰਾ ਸੌਦਾ ਲੱਗਾ ਮੈਨੂੰ ਤੇ ਮੈਂ ਉਹ ਸੌਦਾ ਕਰ ਲਿਆ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇ ਮੈਂ ਮਾਣ ਦੇ ਨਾਲ ਕਹਿਣਾ, ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਮੈਂ ਗੁਰੂ ਦੇ ਘਰ ਦਾ ਗੋਲਾ ਹੋ ਗਿਆ, ਗੁਰੂ ਨੇ ਮੈਨੂੰ ਆਪਣਾ ਨੌਕਰ ਬਣਾ ਲਿਆ, ਮਾਣ ਵਾਲੀ ਗੱਲ ਹੈ। ਤੇ ਇਕੱਲਾ ਮੈਂ ਹੀ ਨਹੀਂ, ਮਾਂ ਲਾਲੀ ਪਿਓ ਲਾਲਾ ਮੇਰਾ, ਹੋਂ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੇ, ਭਗਤ ਘਰੋਂ ਤੇਰੀ ਰਾਇਆ। ਪੀਆਂ ਤਾਂ ਪਾਣੀ ਆਣੀ ਮੀਰਾ, ਉਹ ਮੇਰੇ ਤੋਂ ਪਾਣੀ ਮੰਗੇ ਮੈਂ ਭੱਜ ਕੇ ਪਾਣੀ ਲੈਣ ਜਾਵਾਂ। ਖਾਹੇ ਤੇ ਪੀਸੜ ਜਾਵਾਂ, ਉਹ ਖਾਵੇ ਤੇ ਮੈਂ ਪੀਹ ਕੇ ਲੈ ਕੇ ਆਵਾਂ। ਪੱਖਾਂ ਫੇਰੀ ਪੈਰ ਮਲੋਵਾਂ, ਉਹ ਕਹੇ ਪੱਖਾ ਝੱਲ ਤੇ ਮੈਂ ਪੱਖਾ ਝੱਲਾਂ, ਉਹ ਕਹੇ ਤੇ ਮੈਂ ਉਹਦੇ ਪੈਰ ਘੁੱਟਾਂ। ਪੱਖਾਂ ਫੇਰੀ ਪੈਰ ਮਲੋਵਾਂ, ਜਪਤ ਰਹਾ ਤੇਰਾ ਨਾਉ। ਲੂਣ ਹਰਾਮੀ ਨਾਨਕ ਗੋਲਾ, ਬਖਸ਼ੈ ਤੁਧ ਵਡਿਆਈ। ਮੈਂ ਤੇ ਤੇਰੇ ਘਰ ਦਾ ਅਸਲ ਗੋਲਾ ਵੀ ਨਹੀਂ ਹੈ, ਮੈਂ ਤੇ ਲੂਣ ਹਰਾਮੀ ਹੈ, ਕਿਉਂਕਿ ਜਿੰਨਾ ਤੂੰ ਦਿੱਤਾ ਮੈਂ ਉਨੀ ਹੀ ਸੇਵਾ ਤੇਰੀ ਕਰ ਨਹੀਂ ਪਾਇਆ। ਹੁਣ ਇਹ ਬਚਨ ਗੁਰੂ ਅਰਜਨ ਸਾਹਿਬ ਜੀ ਦੇ ਨੇ। ਮਹਾਰਾਜ ਕਹਿੰਦੇ ਵੇਚ ਦੇ ਆਪਣੇ ਆਪ ਨੂੰ। ਜਿਨ੍ਹਾਂ ਨੇ ਆਪਣੇ ਆਪ ਨੂੰ ਵੇਚ ਦਿੱਤਾ ਤੇ ਉਹਨਾਂ ਦੇ ਬਾਬਤ ਮਹਾਰਾਜ ਨੇ ਕਿਹਾ ਸੀ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਸੋਨੇ ਦੇ ਬਦਲੇ ਥੋੜੀ ਰੱਬ ਮਿਲਦਾ ਜੀ, ਪੈਸਿਆਂ ਦੇ ਬਦਲੇ ਥੋੜੀ ਰੱਬ ਮਿਲਦਾ। ਆਪਾ ਵੇਚਣਾ ਪੈਂਦਾ, ਆਪਣੀਆਂ ਆਦਤਾਂ ਵੇਚਣੀਆਂ ਪੈਂਦੀਆਂ ਨੇ, ਆਪਣਾ ਮੰਦਾ ਸੁਭਾਅ ਛੱਡਣਾ ਪੈਂਦਾ। ਜਿਹੜਾ ਸੁਭਾਅ ਇੱਥੇ ਅੱਜ ਭਗਤ ਕਬੀਰ ਸਾਹਿਬ ਬਿਆਨ ਕਰ ਰਹੇ ਨਾ, ਇਹ ਮਾੜਾ ਸੁਭਾਅ ਛੱਡਣਾ ਪੈਂਦਾ, ਇਹ ਮਾੜੇ ਖਿਆਲ ਛੱਡਣੇ ਪੈਂਦੇ ਨੇ, ਫਿਰ ਆ ਕੇ ਰੱਬ ਮਿਲਦਾ ਹੈ। ਔਰ ਜੇ ਅਸੀਂ ਮਾੜੇ ਸੁਭਾਅ, ਆਪਾ ਭਾਵ, ਇਹ ਸਭ ਕੁਝ ਨਹੀਂ ਤਿਆਗ ਸਕਦੇ, ਨਹੀਂ ਮਿਲੇਗਾ। ਫਿਰ ਭਾਵੇਂ ਸੋਨਾ ਚੜ੍ਹਾ ਦਿਓ, ਭਾਵੇਂ ਦੌਲਤਾਂ ਦੇ ਭੰਡਾਰ ਲਾ ਦਿਓ, ਉਹਨੂੰ ਨਹੀਂ ਚਾਹੀਦਾ। ਇੱਥੇ ਤੇ ਇੱਕੋ ਹੀ ਹੈ ਵੀ ਮਾਇਆ ਦੇ ਹੱਥਾਂ ਤੇ ਨੱਚਣਾ ਛੱਡ ਦੇ, ਮਾੜੇ ਖਿਆਲਾਂ ਦੇ ਇਸ਼ਾਰਿਆਂ ਤੇ ਨੱਚਣਾ ਛੱਡ ਦੇ, ਤੈਨੂੰ ਰੱਬ ਮਿਲ ਜਾਏਗਾ। ਜਦੋਂ ਤੱਕ ਉਹ ਖਿਆਲ ਮਨ ਦੇ ਅੰਦਰ ਤੂੰ ਪਾਲ ਕੇ ਰੱਖੇਗਾ, ਫਿਰ ਉਦੋਂ ਤੱਕ ਮਿਲਾਪ ਨਹੀਂ ਹੋਏਗਾ। ਇਹ ਸੀ ਜੀ ਪਹਿਲਾ ਪਦਾ, ਜੋ ਮੈਂ ਰੂਪ ਕੀਏ ਬਹੁ ਤੇਰੇ, ਅਬ ਫੁਨ ਰੂਪ ਨਾ ਹੋਈ, ਤਾਗਾ ਤੰਤ ਸਾਜ ਸਭ ਥਾਕਾ, RAM ਨਾਮ ਬਸ ਹੋਈ। ਹੁਣ ਇੱਕੋ ਹੀ ਚੀਜ਼ ਹੈ ਬਸ, ਪਰਮਾਤਮਾ ਦਾ ਨਾਮ ਮੇਰੇ ਅੰਦਰ, ਬਾਕੀ ਸਭ ਫੁਰਨੇ ਖਤਮ ਹੋ ਗਏ। ਅੱਗੇ ਦੂਜਾ ਪਦਾ ਹੈ, ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ। ਉਹ ਜਿਹੜਾ ਪਹਿਲਾ ਸ਼ਬਦ ਅਸੀਂ ਵਿਚਾਰਿਆ ਸੀ ਨਾਲ ਭਗਤ ਕਬੀਰ ਸਾਹਿਬ ਦਾ। ਦੇਖੋ ਭਾਈ, ਗਿਆਨ ਕੀ ਆਈ ਆਂਧੀ, ਸਭੈ ਉਡਾਨੀ ਭਰਮ ਕੀ ਟਾਟੀ, ਰਹੈ ਨਾ ਮਾਇਆ ਬਾਂਦੀ। ਉੱਥੇ ਦੁਚਿੱਤੇ ਕੀ ਦੋਇ ਥੂਮ ਗਿਰਾਨੀ, ਮੋਹ ਬਲਿੰਡਾ ਟੂਟਾ, ਤ੍ਰਿਸ਼ਨਾ ਛਾਨ ਪਰੀ ਧਰ ਉੱਪਰ, ਦੁਰਮਤ ਭਾਂਡਾ ਫੁੱਟਾ। ਇੱਥੇ ਕਹਿੰਦੇ ਕਾਮ ਕ੍ਰੋਧ ਮਾਇਆ ਲੈ ਜਾਰੀ। ਮੈਂ ਕੀ ਕੀਤਾ? ਆਪਣੇ ਤਨ ਦੇ ਵਿੱਚੋਂ ਕਾਮ ਤੇ ਕ੍ਰੋਧ ਮਾਇਆ ਨੂੰ ਕੱਢਿਆ ਤੇ ਅੱਗ ਲਾ ਦਿੱਤੀ।
ਗੁਰੂ ਨੇ ਬਖਸ਼ਿਸ਼ ਕੀਤੀ। ਮੈਂ ਆਪਣੇ ਜੀਵਨ ਦੇ ਵਿੱਚੋਂ ਕਾਮ ਕ੍ਰੋਧ ਮਾਇਆ ਨੂੰ ਕੱਢ ਕੇ ਅੱਗ ਲਾ ਦਿੱਤੀ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੁੱਟੀ। ਤ੍ਰਿਸ਼ਨਾ ਦਾ ਜਿਹੜਾ ਭਾਂਡਾ ਮੇਰੇ ਅੰਦਰ ਭਰਿਆ ਪਿਆ ਸੀ ਨਾ, ਉਹ ਵੀ ਮੈਂ ਭੰਨ ਦਿੱਤਾ। ਕਾਮ ਚੋਲਣਾ ਭਇਆ ਪੁਰਾਣਾ, ਜਿਹੜਾ ਕਾਮ ਦਾ ਚੋਲਾ ਮੈਂ ਪਾਇਆ ਹੋਇਆ ਸੀ ਨਾ, ਉਹ ਪੁਰਾਣਾ ਹੋ ਗਿਆ, ਮੈਂ ਲਾਹ ਕੇ ਪਰੇ ਮਾਰਿਆ। ਗਿਆ ਭਰਮ ਸਭ ਛੁੱਟੀ। ਮੇਰੇ ਅੰਦਰੋਂ ਜਿਹੜਾ ਭਰਮ ਮੈਂ ਪਾਲ ਕੇ ਬੈਠਾ ਸੀ, ਜਿਹੜਾ ਅਡੰਬਰ ਸੀ, ਉਹ ਸਾਰਾ ਮੈਂ ਲਾਹ ਕੇ ਪਰੇ ਮਾਰਿਆ। ਤੇ ਅਖੀਰ ਕੀ ਹੋਇਆ? ਸਭ ਗਿਆ ਭਰਮ ਸਭ ਛੁੱਟੀ। ਭਗਤ ਕਬੀਰ ਸਾਹਿਬ ਕਹਿੰਦੇ ਸਾਰੀ ਗੱਲ ਇਹ ਹੈ, ਮੁੱਕਦੀ ਗੱਲ ਇਹ ਹੈ ਵੀ ਸਰੀਰ ਦੇ ਵਿੱਚੋਂ ਮਾਇਆ ਦੀ ਖੇਡ ਹੀ ਖਤਮ ਕਰ ਦਿੱਤੀ। ਜਿਹੜੇ ਫੁਰਨੇ ਮੈਨੂੰ ਮੇਰੇ ਰੱਬ ਦੇ ਨਾਲੋਂ ਦੂਰ ਕਰਦੇ ਸੀ ਨਾ, ਜਿਹੜੇ ਜਿਹੜੇ ਖਿਆਲ ਮੇਰੇ ਅੰਦਰ ਪੈਦਾ ਹੋ ਕੇ ਮੇਰੇ ਰੱਬ ਤੋਂ ਵਿੱਥ ਬਣਾ ਰਹੇ ਸੀ, ਦੂਰੀ ਬਣਾ ਰਹੇ ਸੀ, ਮੈਂ ਸਾਰੇ ਕੱਢ ਦਿੱਤੇ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ, ਦੂਤਾ ਦਹਨ ਪਿਆ ਗੋਬਿੰਦ ਪ੍ਰਗਟਾਇਆ। ਹੁਣ ਕੋਈ ਜਗ੍ਹਾ ਨਹੀਂ ਹੈ ਤੁਹਾਡੀ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ, ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਇਹ ਜਿਹੜੇ ਦੁਸ਼ਟ ਬੈਠੇ ਸੀ ਨਾ, ਖਤਮ ਹੋ ਗਏ। ਕਦੋਂ? ਕਹਾਂ ਕਰੇ ਕੋਈ ਬੇਚਾਰਾ, ਪ੍ਰਭ ਮੇਰੇ ਕਾ ਵਡ ਪ੍ਰਤਾਪ। ਮੇਰੇ ਪ੍ਰਭੂ ਦਾ ਪ੍ਰਤਾਪ ਇੰਨਾ ਵੱਡਾ, ਹੁਣ ਨਹੀਂ ਚੱਲਦੀ ਇਹਨਾਂ ਦੀ। ਪਹਿਲਾਂ ਮੈਂ ਇਹਨਾਂ ਦੇ ਇਸ਼ਾਰਿਆਂ ਤੇ ਨੱਚਦਾ ਰਿਹਾ, ਕਾਮ ਦੇ ਇਸ਼ਾਰਿਆਂ ਤੇ ਨੱਚਦਾ ਰਿਹਾ, ਕ੍ਰੋਧ ਦੇ ਇਸ਼ਾਰਿਆਂ ਤੇ ਨੱਚਦਾ ਰਿਹਾ। ਜਦੋਂ ਦਾ ਇਹਦੇ ਨਾਲ ਜੁੜਿਆ ਦਾ ਤੇ ਪ੍ਰਤਾਪ ਇੰਨਾ ਵੱਡਾ, ਇਹ ਨਹੀਂ ਚੱਲਣ ਦਿੰਦਾ ਕਿਸੇ ਦੀ। ਹੁਣ ਤੇ ਇੰਜ ਹੋਇਆ ਵੀ ਘਰ ਦਾ ਮਾਲਕ ਘਰ ਆ ਗਿਆ। ਪਹਿਲਾਂ ਘਰ ਦਾ ਮਾਲਕ ਘਰ ਨਹੀਂ ਸੀ ਤੇ ਕਬਜ਼ਾ ਕਰਕੇ ਬੈਠੇ ਸੀ। ਇਹ ਆਪਣਾ ਮਾਲਕਾਨਾ ਹੱਕ ਜਤਾ ਰਹੇ ਸੀ ਤੇ ਮਾਲਕਾਨਾ ਹੱਕ ਜਤਾ ਕੇ ਆਪਣੇ ਹਿਸਾਬ ਦੇ ਨਾਲ ਮੇਰੇ ਸਰੀਰ ਨੂੰ ਵਰਤ ਰਹੇ ਸੀ। ਮੇਰੇ ਗੁਰੂ ਨੇ ਕਿਰਪਾ ਕੀਤੀ, ਘਰ ਦਾ ਮਾਲਕ ਆਇਆ ਤੇ ਘਰ ਦੇ ਮਾਲਕ ਨੇ ਆਉਣ ਤੋਂ ਪਹਿਲਾਂ ਸਫਾਈ ਕੀਤੀ ਘਰ ਦੀ, ਅੰਦਰ ਦੀ ਸਫਾਈ ਕੀਤੀ ਵੀ ਚਲੋ ਭਾਈ ਹੁਣ ਬਾਹਰ ਨਿਕਲੋ। ਜੋ ਜੋ ਅੰਦਰ ਟਿਕਾਣਾ ਕਰਕੇ ਬੈਠੇ ਸੀ ਉਹਨਾਂ ਦਾ ਸਫਾਇਆ ਕੀਤਾ। ਦੂਜਾ ਪਦਾ, ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ, ਕਾਮ ਚੋਲਣਾ ਭਇਆ ਪੁਰਾਣਾ, ਗਿਆ ਭਰਮ ਸਭ ਛੂਟੀ, ਸਰਬ ਭੂਤ ਏਕੈ ਕਰ ਜਾਣਿਆ। ਹੁਣ ਕੀ ਹੋਇਆ? ਹੁਣ ਮੈਂ ਸਾਰਿਆਂ ਨੂੰ ਇੱਕੋ ਕਰਕੇ ਪਰਮਾਤਮਾ ਦੀ ਜੋਤ ਕਰਕੇ ਮੰਨਦਾ।
ਪਹਿਲਾਂ ਵਿਕਾਰ ਅੰਦਰ ਨਹੀਂ ਸੀ ਮੰਨਣ ਦਿੰਦੇ, ਮਾਇਆ ਨਹੀਂ ਸੀ ਮੰਨਣ ਦਿੰਦੀ। ਜਦੋਂ ਮਾਇਆ ਖਤਮ ਹੋਈ ਨਾ ਅੰਦਰੋਂ, ਤੇ ਮੈਂ ਸਾਰਿਆਂ ਨੂੰ ਇੱਕੋ ਜੋਤ ਕਰਕੇ ਮੰਨਦਾ ਹੁਣ। ਸਰਬ ਭੂਤ ਏਕੈ ਕਰ ਜਾਣਿਆ, ਚੂਕੇ ਵਾਦ ਵਿਵਾਦਾ। ਹੁਣ ਸਾਰਿਆਂ ਦੇ ਵਾਦ ਵਿਵਾਦ, ਕਿਸੇ ਨਾਲ ਕੋਈ ਝਗੜਾ ਨਹੀਂ ਜੀ। ਹੁਣ ਝਗੜਾ ਤੇ ਇਹਨਾਂ ਕਰਕੇ ਹੀ ਸੀ ਨਾ ਜਿਹੜੇ ਅੰਦਰ ਸੀ ਪਹਿਲਾਂ। ਜੋ ਕਾਮ ਕ੍ਰੋਧ ਅੰਦਰ, ਕ੍ਰੋਧ ਕਰਕੇ ਝਗੜਾ ਸੀ, ਕਾਮ ਕਰਕੇ ਝਗੜਾ ਸੀ, ਲੋਭ ਕਰਕੇ ਝਗੜਾ ਸੀ, ਮਾਇਆ ਕਰਕੇ ਝਗੜਾ ਸੀ, ਮਾਇਆ ਹੀ ਖਤਮ ਹੋ ਗਈ ਨਾ, ਕੋਈ ਵਾਦ ਵਿਵਾਦ ਨਹੀਂ ਕਿਸੇ ਦੇ ਨਾਲ, ਕੋਈ ਝਗੜਾ ਨਹੀਂ। ਇਹਦਾ ਭਾਵ ਇਹ ਨਹੀਂ ਹੈ ਵੀ ਮੇਰਾ ਕਿਸੇ ਨਾਲ ਝਗੜਾ ਨਹੀਂ ਹੈ, ਕਿਸੇ ਦਾ ਲੱਖ ਹੋਵੇ, ਮੈਂ ਤੇ ਸਹੀ ਰਸਤੇ ਤੇ ਪਿਆ ਆ ਗਿਆ, ਮੈਂ ਆਪਣੇ ਸਹੀ ਮਾਰਗ ਤੇ ਤੁਰ ਰਿਹਾ। ਮੇਰੇ ਖਾਤਰ ਕੋਈ ਆਪਣੇ ਮਨ ਦੇ ਵਿੱਚ ਜੋ ਮਰਜ਼ੀ ਸੋਚ ਕੇ ਬੈਠੇ, ਪਰ ਮੇਰੇ ਅੰਦਰ ਕੋਈ ਵੀ ਕਿਸੇ ਨੂੰ ਲੈ ਕੇ ਵਾਦ ਵਿਵਾਦ ਹੈ ਹੀ ਨਹੀਂ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਗੁਰੂ ਨੇ ਤੇ ਦਾਤ ਇਦਾਂ ਦੀ ਦੇ ਦਿੱਤੀ, ਜਦੋਂ ਦਾ ਗੁਰੂ ਦੀ ਸੰਗਤ ਮਿਲੀ ਹੈ ਮੈਨੂੰ ਨਹੀਂ ਦਿਸਦਾ ਕੋਈ ਪਰਾਇਆ, ਕੋਈ ਬੈਰੀ ਨਹੀਂ ਹੈ ਮੇਰਾ, ਸਾਰੇ ਆਪਣੇ ਨੇ। ਮੈਨੂੰ ਦੁਨੀਆ ਦੁਸ਼ਮਣ ਸਮਝ ਕੇ ਬੈਠੇ, ਉਸ ਚੀਜ਼ ਨਾਲ ਫਰਕ ਨਹੀਂ ਪੈਂਦਾ। ਮੈਂ ਆਪਣੇ ਮਨ ਦੇ ਵਿੱਚ ਕਿਸੇ ਨੂੰ ਦੁਸ਼ਮਣ ਸਮਝਿਆ ਹੀ ਨਹੀਂ ਜਦੋਂ ਦਾ ਗੁਰੂ ਨੂੰ ਮਿਲਿਆ। ਇਹ ਬੜੀ ਵੱਡੀ ਤਾਕਤ ਹੈ ਗੁਰੂ ਪਾਤਸ਼ਾਹ ਜੀ ਦੀ ਜਿਹੜੀ ਸਾਨੂੰ ਬਖਸ਼ਿਸ਼ ਕੀਤੀ। ਮਹਾਰਾਜ ਨੇ ਕਦੇ ਕਿਸੇ ਨੂੰ ਦੁਸ਼ਮਣ ਨਹੀਂ ਸਮਝਿਆ। ਉਹ ਨਾ ਸਿੱਖ ਨੂੰ ਸਮਝਾਇਆ ਕਿ ਤੂੰ ਕਿਸੇ ਨੂੰ ਆਪਣਾ ਵੈਰੀ, ਕਿਸੇ ਨੂੰ ਸਰੀਰਕ ਤੌਰ ਤੇ ਕਿਸੇ ਨੂੰ ਆਪਣਾ ਦੁਸ਼ਮਣ ਮੰਨਣਾ ਨਹੀਂ। ਹਾਂ, ਕੋਈ ਸਾਹਮਣੇ ਚੜ੍ਹ ਕੇ ਆ ਰਿਹਾ ਉਹਦਾ ਜਵਾਬ ਜ਼ਰੂਰ ਦੇਣਾ, ਪਰ ਮਨ ਦੇ ਵਿੱਚ ਇਹ ਖਿਆਲ ਰੱਖਣਾ ਵੀ ਇਹ ਮੇਰਾ ਦੁਸ਼ਮਣ ਹੈ ਨਾ। ਦੇਖੋ ਸਮਾਂ ਹੋ ਗਿਆ, ਮੈਂ ਇੱਕ ਛੋਟੀ ਜਿਹੀ ਉਦਾਹਰਣ ਦਵਾਂ। ਇਹ ਤੋਂ ਵੱਡੀ ਮਿਸਾਲ ਦੁਨੀਆ ਦੇ ਕਿਸੇ ਖੇਤਰ ਦੇ ਵਿੱਚੋਂ ਤੁਹਾਨੂੰ ਨਹੀਂ ਮਿਲੇਗੀ। ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਪਰ ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕੋਲ ਮਦਦ ਮੰਗਣ ਦੇ ਵਾਸਤੇ ਆਇਆ ਤੇ ਮਹਾਰਾਜ ਨੇ ਉਹਦੀ ਮਦਦ ਕੀਤੀ। ਮਹਾਰਾਜ ਨੇ ਇਹ ਨਹੀਂ ਕਿਹਾ ਵੀ ਤੇਰੇ ਪਿਓ ਨੇ ਮੇਰੇ ਬੱਚੇ ਸ਼ਹੀਦ ਕਰਤੇ, ਨਹੀਂ ਕਿਹਾ। ਇਹਨੂੰ ਕਿਹਾ ਨਾ ਕੋ ਬੈਰੀ ਨਹੀਂ ਬੇਗਾਨਾ। ਇੱਥੇ ਬਖਸ਼ਿਸ਼ ਕੀਤੀ, ਚੂਕੇ ਵਾਦ ਵਿਵਾਦਾ, ਕਹਿ ਕਬੀਰ ਮੈਂ ਪੂਰਾ ਪਾਇਆ, ਭਏ RAM ਪ੍ਰਸਾਦਾ। ਪਰਮਾਤਮਾ ਦੀ ਕਿਰਪਾ ਹੋਈ ਤੇ ਮੈਨੂੰ ਪੂਰੇ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ 28 ਨੰਬਰ ਸ਼ਬਦ ਦੀ ਵਿਚਾਰ ਅਸੀਂ ਪੂਰੀ ਕੀਤੀ ਹੈ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।